ਦੋ ਮੁੰਡੇ ਸਾਡੇ ਅੱਜ ਹੀ, ਇੱਕ ਨਵਰੀਤ ਤੇ ਲਵਪ੍ਰੀਤ ਨਾਂ ਦਾ ਮੁੰਡਾ ਕੈਨੇਡਾ ਵਿੱਚ ਐਕਸੀਡੈਂਟ ਹੋ ਕੇ ਮਰ ਗਏ। ਪੈਂਤੀ ਡਿਗਰੀ ਮਾਈਨਸ ਤਾਪਮਾਨ ਆ ਉੱਥੇ, ਬਰਫਾਂ ਜੰਮੀਆਂ ਪਈਆਂ ਜਿੱਥੇ ਸਾਡੇ ਜਵਾਕ ਜਾ ਕੇ ਕਮਾਈਆਂ ਕਰਦੇ ਆ। ਉਹ ਇੱਥੇ ਚਾਰ ਘੰਟੇ ਵੀ ਕਰ ਲੋਗੇ ਤਾਂ ਵੀ ਸੌਖੇ ਰਹੋਗੇ। ਇੱਥੇ ਡੱਕਾ ਨਹੀਂ ਤੋੜਨਾ, ਉੱਥੇ ਵੀਹ ਘੰਟੇ ਕੰਮ ਕਰਦੇ। ਸੋ ਭਰਾਵੋ, ਇਹ ਗੱਲਾਂ, ਇਹ ਪੰਜਾਬ, ਇਹ ਪੰਥ, ਇਹ ਕੌਮ, ਇਹ ਤਾਂ ਹੀ ਬਚਣੇ ਆ ਜੇ ਅਸੀਂ ਇਹ ਧਰਤੀ ਨੂੰ ਬਚਾਵਾਂਗੇ, ਪਾਣੀ ਨੂੰ ਬਚਾਵਾਂਗੇ, ਬੋਲੀ ਨੂੰ ਬਚਾਵਾਂਗੇ, ਆਪਣੇ ਇਤਿਹਾਸ ਨਾਲ ਜੁੜਾਂਗੇ। ਮੈਂ ਜਥੇਬੰਦੀਆਂ ਬੈਠੀਆਂ ਨੇ, ਇਹਨਾਂ ਨੂੰ ਖਾਸ ਤੌਰ ਤੇ ਬੇਨਤੀ ਕਰਦਾ ਕਿ ਬਾਬਾ ਜੀ, ਇੱਕ ਬੇਨਤੀ ਪ੍ਰਵਾਨ ਕਰਿਓ। ਸੋਥੋਂ ਡਰਦੇ ਬਹੁਤ ਹੈ, ਸਾਰੇ ਡਰਦੇ ਆ। ਇਹ ਗੱਲ ਮੈਂ ਤੁਹਾਡੇ ਕੋਈ ਵਡਿਆਈ ਨਹੀਂ ਕਰ ਰਿਹਾ, ਕਿਉਂਕਿ ਮੈਨੂੰ ਪਤਾ ਲੱਗਾ ਮੈਂ ਦਿੱਲੀ ਪਰਚੇ ਹੋਏ ਨਾ ਕਿਸਾਨੀ ਮੋਰਚੇ 'ਚ, ਮੈਂ ਉੱਥੇ ਮੇਰੀ ਪੁੱਛਗਿੱਛ ਹੋਈ, ਇਨਵੈਸਟੀਗੇਸ਼ਨ ਬਿਆਨ ਕਰਨ ਗਿਆ ਮੈਂ ਦਿੱਲੀ ਕ੍ਰਾਈਮ ਬ੍ਰਾਂਚ। ਉੱਥੇ ਮੈਨੂੰ ਦਿੱਲੀ ਪੁਲਿਸ ਪੁੱਛਿਆ ਕਰੇ ਕਿ ਇਹ ਨਿਹੰਗ ਸਿੰਘ ਕਿਹੜੀ ਮਿੱਟੀ ਦੇ ਬਣੇ ਆ? ਮਾੜੀ ਗੱਲ ਕੀ ਹੈ? ਕਹਿੰਦੇ ਓਨੇ ਹੀ ਮੂਹਰ ਨੂੰ ਜਾਂਦੇ ਆ ਘੋੜੇ ਦੇ, ਓਨੇ ਹੀ ਮਗਰ ਨੂੰ ਜਾਂਦੇ ਆ। ਇੱਕ ਬੰਦਾ ਪੰਜਾਹ ਪੰਜਾਹ ਸੌ ਸੌ ਬੰਦੇ ਨੂੰ ਮੂਹਰੇ ਲਾਈ ਫਿਰਦਾ। ਸੋ ਇਹਨਾਂ ਤੇ ਕਿਰਪਾ ਗੁਰੂ ਦੀ, ਇਹ ਕਾਰ ਸੇਵਾ ਵਾਲਿਆਂ ਦੇ ਮਗਰ ਜ਼ਰੂਰ ਪਾਓ। ਅੱਜ ਦੇ ਚਿੱਟੀ ਸ਼ੌਂਕ ਸਾਨੂੰ ਚਿੰਬੜ ਗਈ ਨਾ। ਅਸੀਂ ਦੇਖੋ, ਜਿੰਨੀਆਂ ਸਾਡੀਆਂ ਇਤਿਹਾਸਕ ਇਮਾਰਤਾਂ, ਨਿਸ਼ਾਨੀਆਂ ਸਾਰੀਆਂ ਢਾਹ। ਇਹ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਕਾਰ ਸੇਵਾ ਦਾ ਕੰਮ ਲੈ ਕੇ ਬਹਿ ਜਾਂਦੇ ਆ ਤੇ ਉੱਥੇ ਮੁੜ ਕੇ ਸਾਰਾ ਮਲੀਆ ਮੇਟ ਕਰੀ ਤੁਰੇ। ਉਹਨਾਂ ਨੇ ਦੇਖ ਲਓ ਵੀ ਸਾਡੇ ਨਾਲ ਕਿਲੇ ਛੱਡੇ, ਦਰਸ਼ਨੀ ਡਿਉਢੀਆਂ ਢਾਈ ਜਾਂਦੇ ਆ, ਕੋਈ ਢਾਹ ਦੀਆਂ, ਕੋਈ ਢਾਉਣ ਲੱਗੇ ਪਏ ਆ। ਆਪਣਾ ਠੰਡਾ ਬੁਰਜ ਦੇਖ ਲਓ, ਅਨੰਦਪੁਰ ਸਾਹਿਬ ਦੇ ਕਿਲੇ ਦੇਖ ਲਓ, ਚਮਕੌਰ ਦੀ ਕੱਚੀ ਗੜ੍ਹੀ ਦੇਖ ਲਓ, ਕਿੰਨੇ ਸਾਡੀਆਂ ਨਿਸ਼ਾਨੀਆਂ ਵਿਰਾਸਤਾਂ ਇਹਨਾਂ ਨੇ ਖਤਮ ਕਰ ਦਿੱਤੀਆਂ। ਦੇਖੋ, ਕੌਮ ਨੂੰ ਇਤਿਹਾਸ ਆਪਣੀਆਂ ਨਿਸ਼ਾਨੀਆਂ ਤੋਂ ਪਤਾ ਲੱਗਦਾ ਜਾਂ ਕਿਤਾਬਾਂ ਤੋਂ ਪੜ੍ਹ ਕੇ ਪਤਾ ਲੱਗਦਾ, ਤੇ ਕਿਤਾਬਾਂ ਦੇ ਵਿੱਚੋਂ ਬਦਲੀ ਜਾਂਦੇ ਆ, ਆਪਣੀ ਮਰਜ਼ੀਆਂ ਲਿਖੀ ਜਾਂਦੇ ਆ। ਔਰ ਨਵੀਂ ਜਿਹੜੀ ਸਿੱਖਿਆ ਨੀਤੀ ਲੈ ਕੇ ਆਏ ਆ, ਨਿਊ ਐਜੂਕੇਸ਼ਨ ਪਾਲਿਸੀ, ਉਹ ਇਹੀ ਕਰਨਾ ਚਾਹੁੰਦੇ ਆ ਵੀ ਇਹਨਾਂ ਨੂੰ ਕਿਹੜਾ ਇਤਿਹਾਸ ਪੜ੍ਹਾਉਣਾ ਹੈ, ਕਿਹੜਾ ਸਾਹਿਤ ਪੜ੍ਹਾਉਣਾ ਹੈ, ਉਹ ਆਪਣੇ ਮੁਤਾਬਕ ਪੜ੍ਹਾਉਣਗੇ, ਉਹ ਤੋਂ ਬਦਲ ਕੇ ਪੜ੍ਹਾਉਣਗੇ ਤੇ ਨਿਸ਼ਾਨੀਆਂ ਸਾਡੀਆਂ ਮਿਟਾ ਦੇਣਗੀਆਂ। ਇਹ ਜ਼ਰੂਰ ਤੁਸੀਂ ਮੇਰੀ ਬੇਨਤੀ ਕਬੂਲ ਕਰਿਓ, ਮੰਨਿਓ ਕਿ ਇਹਨਾਂ ਨੂੰ ਜ਼ਰੂਰ ਹੱਥ ਦਿਖਾਇਓ ਕਦੇ। ਇਹ ਹਟਦੇ ਨਹੀਂ ਹੈਗੇ, ਲਗਾਤਾਰ ਲੱਗੇ ਹੋਏ। ਆਪਣੇ ਲੋਕ ਵੀ ਹੋਏ ਜਿਹੇ ਆ ਵੀ ਕੋਈ ਗੱਲ ਨਹੀਂ ਜੀ, ਇਹਦਾ ਪੁਰਾਣਾ ਹੋ ਗਿਆ ਜਿਹਦਾ ਢਾਹ ਦਿਓ ਜੀ। ਸੋ ਮੈਂ ਸਮਾਂ ਬਹੁਤਾ ਹੋਰ ਵੀ ਬੁਲਾਰਿਆਂ ਨੇ ਬੋਲਣਾ, ਸਮਾਂ ਪਹਿਲਾਂ ਹੀ ਘੱਟ ਹੈ, ਤਾਂ ਮੇਰੀ ਬੇਨਤੀ ਇੰਨੀ ਆ, ਸਿੱਖ ਸੰਗਤ ਦੇ ਅੱਗੇ ਅਪੀਲ ਹੈ ਕਿ ਅੱਜ ਇੱਕ ਹੋਕਾ ਦਿੱਤਾ ਸੀਗਾ ਸਮੁੱਚੇ ਪੰਥ ਨੇ, ਜਥੇਬੰਦੀਆਂ ਨੇ ਇਕੱਠੇ ਹੋ ਕੇ ਵੀ ਆਓ ਭਾਈ ਆਪਾਂ ਖਾਲਸਾ ਮਹਾਪੰਚਾਇਤ ਲਾਉਣੀ ਹੈ। ਤੇ ਮੈਂ ਬਸ ਇੰਨੀ ਬੇਨਤੀ ਕਰਦਾ ਕਿ ਆਪਾਂ ਇੱਥੋਂ ਉੱਠ ਕੇ ਨਾ ਤੁਰ ਜਾਈਏ, ਆਪਾਂ ਇਹ ਤੋਂ ਬਾਅਦ ਵੀ ਬੈਠ ਕੇ ਗੁਰਮਤਾ ਕਰਕੇ, ਵਿਚਾਰਾਂ ਕਰਕੇ ਕਿ ਮੋਰਚੇ ਨੂੰ ਚੜ੍ਹਦੀ ਕਲਾ ਦੇ ਵਿੱਚ ਕਿਵੇਂ ਲਿਜਾਣਾ ਹੈ, ਇੱਥੇ ਹਜ਼ਾਰਾਂ ਲੱਖਾਂ ਦਾ ਇਕੱਠ ਦੁਬਾਰਾ ਕਿਵੇਂ ਕਰਨਾ ਹੈ, ਸਰਕਾਰ ਕਿਵੇਂ ਗੋਡਿਆਂ ਭਾਰ ਲਿਆਉਣੀ ਆ। ਆਪਣੇ ਤਰੀਕੇ ਦੇ ਨਾਲ ਵੱਡੇ ਇਕੱਠ ਕਰਕੇ ਵੀ ਸਰਕਾਰਾਂ ਗੋਡਿਆਂ ਭਾਰ ਲਿਆਂਦੀਆਂ ਜਾ ਸਕਦੀਆਂ ਨੇ। ਸੋ ਮੈਂ ਬੇਨਤੀ ਕਰਦਾ ਵੀ ਇਹ ਜ਼ਰੂਰ ਆਪਾਂ ਇੱਥੇ ਅੱਜ ਵਿਚਾਰਾਂ ਕਰੀਏ, ਕੋਈ ਟੀਮਾਂ ਬਣਾਓ, ਕੋਈ ਕਮੇਟੀਆਂ ਬਣਾਓ, ਪਿੰਡਾਂ 'ਚ ਨਿਕਲੋ, ਲੋਕਾਂ ਨੂੰ ਨਾਲ ਨਿਕਲੋ, ਦੱਸੋ ਵੀ ਯਾਰ ਸਾਡੀ ਖਾਤਰ ਕੋਈ ਸਤਾਈ ਸਾਲ ਤੋਂ ਬੰਦ ਹੈ, ਕੋਈ ਤੀਹ ਸਾਲ ਤੋਂ ਬੰਦ ਹੈ, ਕੋਈ ਪੈਂਤੀ ਸਾਲ ਤੋਂ ਬੰਦ ਹੈ, ਜਿਨ੍ਹਾਂ ਨੇ ਆਪਣੀਆਂ ਭਰ ਜਵਾਨੀਆਂ ਜੇਲ੍ਹਾਂ ਦੇ ਵਿੱਚ ਗਾਲਤੀਆਂ, ਮਗਰ ਪਰਿਵਾਰ ਤਬਾਹ ਹੋ ਗਏ, ਘਰਾਂ ਦੇ ਵਿੱਚ ਚੁੱਲ੍ਹਿਆਂ ਦੇ ਵਿੱਚ ਘਾਹ ਹੋ ਕੇ ਆਏ, ਖੰਡਰ ਬਣ ਗਏ ਘਰ, ਕਿਹਦੀ ਖਾਤਰ? ਨਾ ਉਹਨਾਂ ਦੇ ਕੋਈ ਖਾਲਾਂ ਦੇ, ਨਾ ਕੋਈ ਵੱਟਾਂ ਦੇ ਰੌਲੇ ਨੇ, ਨਾ ਕੋਈ ਨਿੱਜੀ ਰੌਲੇ ਨੇ। ਤਾਂ ਉਹ ਕੌਮ ਦੀ ਪੱਗ ਨੂੰ ਸਦਾ ਸਿਰ ਤੇ ਰੱਖਣ ਲਈ, ਚੜ੍ਹਦੀ ਕਲਾ ਰੱਖਣ ਲਈ ਕੌਮ ਨੂੰ ਉਹਨਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਨੇ। ਸਾਡਾ ਫਰਜ਼ ਬਣਦਾ, ਜਿਵੇਂ ਬਾਬਾ ਰਾਜਾ ਜੀ ਨੇ ਕਿਹਾ ਕਿ ਅਸੀਂ ਦੋ ਸਾਲ ਤੋਂ ਬੈਠੇ ਹਾਂ, ਬਿਲਕੁਲ ਦੋ ਸਾਲ ਤੋਂ ਬੈਠੇ ਹਾਂ, ਤੇ ਸਾਨੂੰ ਦੋ ਘੰਟੇ ਚੂਣੇ ਲੜਨ ਲੱਗ ਜਾਂਦੇ ਆ ਵੀ ਮੈਂ ਜਾਣਾ ਜੀ, ਮੈਨੂੰ ਪਹਿਲਾਂ ਬੁਲਾ ਦਿਓ ਜੀ, ਮੈਂ ਜਾਣਾ ਜੀ, ਮੈਨੂੰ ਪਹਿਲਾਂ ਬੁਲਾ ਦਿਓ ਜੀ। ਸੋ ਇਸ ਕਰਕੇ ਸਾਨੂੰ ਅੱਜ ਲੰਮਾ ਸਮਾਂ ਇਹ ਸਰਕਾਰ ਬਜਿੱਦ ਹੈ, ਸਰਕਾਰ ਤਾਨਾਸ਼ਾਹੀ ਹੈ। ਇਹਦਾ ਕਾਨੂੰਨ ਹਲੇ ਤੁਸੀਂ ਹੋਰ ਦੇਖੋਗੇ, ਕਾਨੂੰਨ ਇੰਨੇ ਖਤਰਨਾਕ ਇਹਨਾਂ ਨੇ ਬਣਾਤੇ ਆ ਨਵੇਂ। ਇਹ ਕਹਿੰਦੇ ਕੋਈ ਕਿਸੇ ਇਕੱਲੇ ਬੰਦੇ ਨੂੰ ਵੀ ਅਸੀਂ ਅੱਤਵਾਦੀ ਐਲਾਨ ਕਰ ਸਕਦੇ ਹਾਂ। ਜਥੇਬੰਦੀ ਨਹੀਂ, ਕਿਸੇ ਮਰਜ਼ੀ ਇਕੱਲੇ ਬੰਦੇ ਨੂੰ ਕਹਿ ਦੇਣਗੇ ਇਹ ਦੋਸ਼ੀ ਦੇਸ਼ ਵਿਰੋਧੀ ਗੱਲਾਂ ਕਰਦਾ, ਇਹ ਅੱਤਵਾਦੀ ਐਲਾਨ ਤੋਂ ਚੱਕ ਕੇ ਸੁੱਟ ਦਿਓ। ਇਹਦਾ ਸਾਡੇ ਸਾਹ ਲੈਣੇ ਮੁਸ਼ਕਲ ਹੋ ਜਾਣੇ ਆ ਆਉਣ ਵਾਲੇ ਸਮੇਂ ਦੇ ਵਿੱਚ, ਜਿਸ ਤਰ੍ਹਾਂ ਦਾ ਤਾਨਾਸ਼ਾਹੀ ਰਾਜ ਅੱਗੇ ਵਧ ਰਿਹਾ। ਜੇ ਆਪਾਂ ਨਾ ਇਕੱਠੇ ਹੋਏ, ਜਿਵੇਂ ਇੱਕ ਵਾਰ ਪਹਿਲਾਂ ਬੋਲੀ ਕਿਸੇ ਬੁਲਾਰੇ ਵੱਲੋਂ, ਸ਼ਾਇਦ ਬਹਿਰੂ ਵੱਲੋਂ ਬੋਲੀ ਗਈ, ਬਹਿਰੂ ਸਾਹਿਬ ਵੱਲੋਂ, ਕਿ ਜੇ ਅਸੀਂ ਹਉਮੈ ਦਾ ਸਾਡੇ 'ਚ ਬਹੁਤ ਜ਼ਿਆਦਾ, ਬਿਲਕੁਲ ਸਾਡੇ 'ਚ ਪਤਾ ਨਹੀਂ ਕਿਹੜੀ ਗੱਲ ਦਾ ਹੰਕਾਰ ਹੈ, ਪਰ ਸਾਨੂੰ ਐਂ ਲੱਗਦਾ ਵੀ ਅਸੀਂ ਤਾਂ ਬਚੇ ਹੋਏ ਹਾਂ, ਛਿੱਤਰ ਸਭ ਦੇ ਫਿਰਨਾ, ਬਰਾਬਰ ਫਿਰਨਾ, ਤੇ ਭੁਲੇਖਾ ਕੱਢ ਦਿਓ। ਕੋਈ ਗੱਲ ਸੁਣਾਈ ਸੀ ਮੈਂ ਦੋ ਸੁਣਾ ਦਿਆਂ ਮਾੜੀ। ਉਹ ਜਿਵੇਂ ਜਿਹੜੇ ਯਹੂਦੀਆਂ ਦੇ ਵੱਡੇ ਵੱਡੇ ਬੰਦੇ ਸੀ ਨਾ।